ਤਾਨਾਸ਼ਾਹ ਹਾਕਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤਾਨਾਸ਼ਾਹ ਹਾਕਮ ਮੁਰਦਾਬਾਦ।
ਮੁਰਦਾਬਾਦ।
ਇਹ ਮਸਲੇ ਦਾ ਹੱਲ ਨਹੀਂ।
ਹੱਲ ਨਹੀਂ, ਹੱਲ ਨਹੀਂ।
ਜੰਗ ਕਿਸੇ ਮਸਲੇ ਦਾ ਹੱਲ ਨਹੀਂ।
ਹੱਲ ਨਹੀਂ, ਹੱਲ ਨਹੀਂ।
ਲੋਕਾਂ ਨੂੰ ਰੁਜ਼ਗਾਰ ਕਰਨ ਵਾਲੀ ਕੇਂਦਰੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ।
ਕਿਸਾਨ ਯੂਨਿਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤਾਨਾਸ਼ਾਹ ਹਾਕਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗੋਦੀ ਮੀਡੀਆ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗੋਦੀ ਮੀਡੀਆ ਅਸੀਂ ਜੰਗ ਨਹੀਂ ਚਾਹੁੰਦੇ।
ਮੁਰਦਾਬਾਦ। ਨਹੀਂ ਚਾਹੁੰਦੇ, ਨਹੀਂ ਚਾਹੁੰਦੇ।
ਅਸੀਂ ਜੰਗ ਨਹੀਂ ਚਾਹੁੰਦੇ।
ਨਹੀਂ ਚਾਹੁੰਦੇ।
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੁਣ ਮੈਂ ਬੇਨਤੀ ਕਰਦਾ ਹਾਂ ਆਜ਼ਾਦ ਸੰਘਰਸ਼ ਕਮੇਟੀ ਏਕਤਾ ਪੰਜਾਬ ਤੋਂ ਡਾਕਟਰ ਅਮੋਲਕ ਸਿੰਘ ਤੇ ਉਹਨਾਂ ਤੋਂ ਬਾਅਦ।
ਅਸੀਂ ਜੰਗ ਨਹੀਂ ਚਾਹੁੰਦੇ, ਅਮਨ ਚਾਹੁੰਦੇ ਹਾਂ। ਅਮਨ ਚਾਹੁੰਦੇ ਹਾਂ, ਅਮਨ ਚਾਹੁੰਦੇ ਹਾਂ। ਜੰਗਬਾਜ਼ ਤਾਕਤਾਂ ਮੁਰਦਾ
ਜੰਗਬਾਜ਼ ਤਾਕਤਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜੰਗਬਾਜ਼ ਤਾਕਤਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜੰਗ ਲਾਉਣੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ।
ਅਮਨ ਚੈਨ ਨੂੰ ਲਾਂਬੂ ਲਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅਮਨ ਚੈਨ ਨੂੰ ਲਾਂਬੂ ਲਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗੁੰਡਾਗਰਦੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਲੋਹਾਰ, ਜ਼ਿਲ੍ਹਾ ਪ੍ਰਧਾਨ ਕੌਮੀ ਕਿਸਾਨ ਯੂਨੀਅਨ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਅਮਨ ਮਾਰਚ ਕੱਢਿਆ ਜਾ ਰਿਹਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੋ ਜੰਗ ਹੋਈ ਆ, ਜੰਗ ਦੇ ਹਾਲਾਤ ਬਣੇ ਆ, ਉਹਦੇ ਨਾਲ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਆ। ਜੇਕਰ ਅਸੀਂ ਜੰਗ ਦੀ ਗੱਲ ਕਰੀਏ ਤਾਂ ਸਾਡਾ ਜਿਹੜਾ ਪੰਜਾਬ ਇਲਾਕਾ ਵਾ, ਇਹ ਪੱਧਰਾ ਵਾ, ਪਲੇਨ ਹੈ, ਤੇ ਤਿੰਨਾਂ ਪਾਸਿਆਂ ਤੋਂ ਪਹਾੜੀ ਏਰੀਆ ਨਾਲ ਘਿਰਿਆ ਹੋਣ ਕਰਕੇ ਸਾਰੀ ਜੰਗ ਦੀ ਮਾਰ ਸਾਡੇ ਲੋਕਾਂ ਨੂੰ ਝੱਲਣੀ ਪੈਂਦੀ ਹੈ। ਅੱਜ ਦੇ ਸਮੇਂ ਦੀ ਜਿਹੜੀ ਜੰਗ ਹੈ, ਜੇਕਰ ਪਹਿਲਗਾਮ ਦੇ ਵਿੱਚ ਦੇਖਿਆ ਜਾਏ ਕਿ ਜੋ ਘਟਨਾ ਹੋਈ ਹੈ, ਬਹੁਤ ਹੀ ਦੁਖਦਾਇਕ ਹੈ, ਬਹੁਤ ਹੀ ਮਾੜੀ ਘਟਨਾ ਹੈ, ਪਰ ਉਸ ਦੀ ਜਾਂਚ ਨਹੀਂ ਕੀਤੀ ਗਈ। ਇਹ ਨਹੀਂ ਪਤਾ ਕੀਤਾ ਗਿਆ ਕਿੱਥੋਂ ਆਏ, ਕਿੱਥੇ ਆਏ, ਸਿੱਧੀ ਜੰਗ ਕਰ ਦਿੱਤੀ। ਜੰਗ ਦੇ ਵਿੱਚ ਕਦੀ ਵੀ ਆਰਮ ਫੋਰਸ ਦਾ ਇੰਨਾ ਨੁਕਸਾਨ ਨਹੀਂ ਹੁੰਦਾ ਜਿੰਨਾ ਆਮ ਲੋਕਾਂ ਦਾ ਹੁੰਦਾ। 20-20 ਸਾਲ ਉਹਨਾਂ ਨੂੰ ਖੜੇ ਹੋਣ ਤੇ ਲੱਗ ਜਾਂਦੇ। ਇਹ ਜੋ ਜੰਗ ਹੋਈ ਆ, ਇਹਦਾ ਹਾਲ ਪੁੱਛਣਾ ਤਾਂ ਪੁੰਛ, ਰਜੌਰੀ, ਅਖਨੂਰ, ਸਾਂਬਾ, ਕਠੂਆ, ਉਹ ਸੈਕਟਰ 'ਚ ਜਿਹੜੇ 20-20 ਕਿਲੋਮੀਟਰ ਦੇ ਦਾਇਰੇ ਦੇ ਰਹਿਣ ਵਾਲੇ ਲੋਕ ਨੇ, ਉਹ ਉੱਜੜ ਚੁੱਕੇ ਨੇ, ਉਹਨਾਂ ਦੇ ਘਰ ਢਹਿ ਗਏ ਨੇ, 20 ਤੋਂ ਵੱਧ ਕੈਜੂਅਲਟੀ, 100 ਤੋਂ ਵੱਧ ਉਹ ਡਿਸੇਬਲਡ ਹੋ ਗਏ ਨੇ। ਉਹਨਾਂ ਨੂੰ ਪੁੱਛਿਆ ਜਾਵੇ ਕਿ ਇਸ ਜੰਗ ਦਾ ਕੀ ਹੋਇਆ। ਜੇਕਰ ਆਪਣੇ ਲੋਕ ਤੁਸੀਂ ਬਿਨਾਂ ਵਾਰਤਾ ਕੀਤੇ ਇਦਾਂ ਜੰਗ ਦੇ ਵਿੱਚ ਸਿੱਧੇ ਹੀ ਝੋਕ ਕੇ ਮਰਵਾਉਣੇ, ਤੇ ਬੜੀ ਦੁੱਖ ਦੀ ਗੱਲ ਹੈ। ਅਸੀਂ ਚਾਹੁੰਦੇ ਹਾਂ ਕਿ ਅਸੀਂ ਅਮਨ ਪਸੰਦ ਲੋਕ ਹਾਂ, ਅਮਨ ਚਾਹੁੰਦੇ ਹਾਂ, ਇੱਧਰ ਵੀ ਹੋਵੇ, ਉੱਧਰ ਵੀ ਹੋਵੇ। ਲੜਾਈ ਕਿਸੇ ਗੱਲ ਦਾ ਹੱਲ ਨਹੀਂ ਹੁੰਦਾ, ਲੜਾਈ ਦੇ ਨਾਲ ਸਗੋਂ ਹੋਰ ਮਸਲੇ ਪੈਦਾ ਹੋ ਜਾਂਦੇ ਨੇ। ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਅਮਨ ਹੋਵੇ।
ਤੁਹਾਨੂੰ ਲੱਗਦਾ ਕਿ ਕਈ ਜਿਹੜੀਆਂ ਅਫਵਾਹਾਂ ਵੀ ਫੋਨ ਤੇ ਜਿਹੜੀਆਂ ਕਈ ਜਿਹੜੀਆਂ ਉਡਾਉਂਦੇ ਆ, ਇਹ ਜੀ ਇੱਥੇ ਲੜਾਈ ਲੱਗ ਗਈ, ਇੱਥੇ ਜੀ ਬੰਬ ਆ ਗਿਆ, ਉਹ ਆ ਗਿਆ, ਤੁਹਾਨੂੰ ਲੱਗਦਾ ਕਿ ਅਫਵਾਹਾਂ ਤੇ ਵੀ ਲੋਕਾਂ ਨੂੰ ਕਾਬੂ ਪਾਉਣਾ ਚਾਹੀਦਾ?
ਬਿਲਕੁਲ ਜੀ, ਇਹ ਲੋਕਾਂ ਦੁਆਰਾ ਵੀ ਜਿਹੜੀ ਅਫਵਾਹ ਉਡਾਈ ਜਾਂਦੀ, ਉਹ ਵੀ ਬਹੁਤ ਗਲਤ ਗੱਲ ਹੈ। ਉਹ ਵੀ ਇਸ ਮਸਲੇ ਨੂੰ ਉਲਝਾਉਂਦੀ, ਦੋਵਾਂ ਦੇਸ਼ਾਂ ਦੇ ਲੋਕਾਂ ਦੇ ਵਿੱਚ ਨਫ਼ਰਤ ਪੈਦਾ ਕਰਦੀ ਹੈ। ਦੂਜਾ ਜੋ ਸਾਡਾ ਗੋਦੀ ਮੀਡੀਆ ਵਾ, ਜਿਸ ਤਰੀਕੇ ਦਾ ਉਹਨੇ ਪ੍ਰਚਾਰ ਕੀਤਾ, ਉਹਨੇ ਇੱਕ ਜੰਗ ਨੂੰ ਤਮਾਸ਼ਾ ਬਣਾ ਕੇ ਰੱਖ ਦਿੱਤਾ। ਕਿਉਂਕਿ ਜੇ ਗੱਲ ਕਰੀਏ ਬਾਰਡਰ ਵਾਲੇ ਲੋਕਾਂ ਨੂੰ, ਉਹਨਾਂ ਨੂੰ ਪੁੱਛ ਕੇ ਵੇਖੋ ਕਿ ਜੰਗ ਦੇ ਹਾਲਾਤ ਕੀ, ਜਿਨ੍ਹਾਂ ਨੇ ਚਾਰ ਚਾਰ ਜੰਗਾਂ ਪਹਿਲਾਂ ਝੱਲੀਆਂ ਵਾ। ਤੋ ਇਹੋ ਜਿਹੀਆਂ ਫੇਕ ਅਫਵਾਹਾਂ ਜੋ ਲੋਕ ਫੈਲਾਉਂਦੇ ਜਾਂ ਜੋ ਗੋਦੀ ਮੀਡੀਆ ਚੈਨਲ ਉਹ ਇਹੋ ਜਿਹੀਆਂ ਅਫਵਾਹਾਂ ਫੈਲਾਉਂਦੇ, ਉਹਨਾਂ ਤੇ ਪਾਬੰਦੀ ਹੋਣੀ ਚਾਹੀਦੀ ਆ, ਕਿਉਂਕਿ ਸਾਡੇ ਜਾਂ ਲੋਕ ਪਾਕਿਸਤਾਨ ਦੇ ਹੋਣ, ਪੰਜਾਬ ਦੇ ਹੋਣ, ਉਹ ਪੁਰਅਮਨ ਅਮਨ ਚਾਹੁੰਦੇ ਆ, ਅਮਨ ਹੋਵੇ, ਕਿਉਂਕਿ ਆਮ ਲੋਕਾਂ ਦੀ ਇਹਦੇ ਵਿੱਚ ਬਰਬਾਦੀ ਹੁੰਦੀ ਹੈ।
ਟਰੰਪ ਨੇ ਜਿੱਦਾਂ ਕਿ ਰਾਜੀਨਾਮਾ ਕਹਿੰਦੇ ਹੋ ਚੁੱਕਿਆ, ਅਜੇ ਵੀ ਜਿਹੜੀ ਹੈ ਕਈ ਜਗ੍ਹਾ ਤੇ ਜਿਹੜੀ ਹੈ ਘਟਨਾ ਹੋ ਰਹੀ ਹੈ।
ਦੇਖੋ ਜੀ, ਜਦੋਂ ਇਹ ਸੀਜ਼ਫਾਇਰ ਹੁੰਦਾ, ਸਭ ਤੋਂ ਪਹਿਲਾਂ ਟਰੰਪ ਨੇ ਆਪਣੇ ਟਵਿੱਟਰ ਹੈਂਡਲ ਤੇ ਲਿਖ ਕੇ ਪਾਇਆ ਵਾ ਵੀ ਉਸਨੇ ਰਾਜੀਨਾਮਾ ਕਰਾਤਾ, ਔਰ ਸਾਡੀ ਸਰਕਾਰ, ਸਾਡੇ ਪੀਐਮ ਨੇ ਉਹਦੇ ਉੱਤੇ ਇੱਕ ਵੀ ਬਿਆਨ ਨਹੀਂ ਜਾਰੀ ਕੀਤਾ, ਜਾਂ ਜੋ ਸਾਡੀ ਹੈਗੇ ਨੇ ਵਿਦੇਸ਼ ਮੰਤਰਾਲਾ ਜਾਂ ਜੋ ਸਾਡੇ ਡਿਫੈਂਸ ਵਾਲੇ, ਉਹਨਾਂ ਕੋਈ ਬਿਆਨ ਨਹੀਂ ਜਾਰੀ ਕੀਤਾ। ਅਗਲੇ ਤੀਜੇ ਦਿਨ ਬਾਅਦ ਇਹਨਾਂ ਦਾ ਬਿਆਨ ਆਉਂਦਾ ਜੀ, ਡੀਜੀਐਮਓ ਦੀ ਗੱਲਬਾਤ ਹੋਈ ਤੇ ਤਾਂ ਹੀ ਸੀਜ਼ਫਾਇਰ ਕੀਤਾ। ਐਕਚੁਅਲੀ ਇਹ ਮੰਨਣ ਨੂੰ ਵੀ ਤਿਆਰ ਨਹੀਂ ਆ ਸਾਡਾ ਦੇਸ਼ ਵੀ ਇਹ ਜਿਹੜਾ ਟਰੰਪ ਦੇ ਦਬਕੇ ਦੇ ਨਾਲ ਉਹਨਾਂ ਨੇ ਇਹ ਸੀਜ਼ਫਾਇਰ ਕਰਾਇਆ ਵਾ, ਤੇ ਜਿਹਦਾ ਕਰਕੇ ਲੋਕਾਂ ਨੂੰ ਇਹ ਬਹੁਤ ਜ਼ਿਆਦਾ ਸ਼ਿਕਾਇਤ ਹੈ ਇਸ ਸਰਕਾਰ ਦੇ ਕੋਲੋਂ ਕਿ ਲੋਕਾਂ ਨੂੰ ਕਿਉਂ ਮਰਵਾਉਣਾ ਚਾਹੁੰਦੀ।